ਬੱਚਾ ਆਪਣਾ ਕਦੋਂ ਤੋਂ ਹੋਇਆ ਸੀ ਗੁੰਮ?
ਕੱਲ ਹੋਇਆ ਜੀ 6:15 ਵਜੇ।
ਅੱਛਾ ਜੀ।
ਚੱਕ ਕੇ ਲੈ ਗਏ।
ਅੱਛਾ ਜੀ, ਤੇ ਪੁਲਿਸ ਪ੍ਰਸ਼ਾਸਨ ਦਾ ਕਿਵੇਂ ਸਹਿਯੋਗ ਰਿਹਾ ਤੁਹਾਨੂੰ ਜੀ?
ਪੁਲਿਸ ਪ੍ਰਸ਼ਾਸਨ ਦਾ ਜੀ ਬਹੁਤ ਸਹਿਯੋਗ ਰਿਹਾ। ਸਾਰਾ ਕੁਝ ਪੁਲਿਸ ਪ੍ਰਸ਼ਾਸਨ ਨੇ ਮਿਹਨਤ ਕੀਤੀ ਆ, ਉਹਦੇ ਸਹਿਯੋਗ ਨਾਲ ਹੀ ਹੋਇਆ। ਉਸ ਤੋਂ ਉਪਰੰਤ ਸਾਡੇ ਐਮਐਲਏ ਸਾਹਿਬ ਗੱਜਣ ਮਾਜਰਾ ਸਾਹਿਬ ਜੀ ਨੇ ਬਹੁਤ ਨਿੱਜੀ ਦਿਲਚਸਪੀ ਨਾਲ ਇਨ ਟੱਚ ਰਹਿ ਕੇ ਪ੍ਰਸ਼ਾਸਨ ਨਾਲ ਸਾਰੀ ਪਲ ਪਲ ਦੀ ਫੀਡਬੈਕ ਲੈ ਕੇ, ਮਤਲਬ ਪੂਰੀ ਮਿਹਨਤ ਨਾਲ ਜਿਹੜਾ ਸਾਡਾ ਬੱਚਾ ਸਾਨੂੰ ਦੇਤਾ ਸਹੀ ਸਲਾਮਤ, ਤੇ ਇਹ ਘਿਨਾਉਣਾ ਕੰਮ ਕਰਨ ਵਾਲਿਆਂ ਦਾ ਤੇ ਉਹਨਾਂ ਦਾ ਹਸਰ ਵੀ ਬਹੁਤ ਮਾੜਾ ਕੀਤਾ।
ਹਾਂਜੀ ਡੀਐਸਪੀ ਸਾਹਿਬ, ਕਿਵੇਂ ਕੀਤੀ ਇਹ ਕਾਰਵਾਈ ਸਾਰੀ ਨੂੰ ਕਿਵੇਂ?
ਇਹ ਜਿਹੜੀ ਕੱਲ ਮੰਦਭਾਗੀ ਘਟਨਾ ਵਾਪਰੀ ਸੀਗੀ 6 ਵਜੇ ਦੇ ਕਰੀਬ, ਸੂਚਨਾ ਮਿਲਦੇ ਸਾਰ ਨਾ ਐਸਐਸਪੀ ਖੰਨਾ ਦੀ ਰਹਿਨੁਮਾਈ ਦੇ ਵਿੱਚ ਇਹ ਆਪਰੇਸ਼ਨ ਸ਼ੁਰੂ ਹੋਇਆ। ਅਲੱਗ-ਅਲੱਗ ਟੀਮਾਂ, ਸੀਆਈਏ, ਐਸਐਚਓ ਮਲੌਦ, ਮੈਂ ਡੀਐਸਪੀ ਪਾਇਲ ਤੇ ਸਪੈਸ਼ਲ ਬ੍ਰਾਂਚ, ਟੈਕਨੀਕਲ ਸੈੱਲ, ਇਹ ਸਾਰਿਆਂ ਦੀ ਇੱਕ ਜਿਹੜੀ ਜ਼ਿਲ੍ਹੇ ਦੀ ਟੀਮ ਸੀਗੀ, ਇਹਨਾਂ ਨੇ ਆਪਰੇਸ਼ਨ ਸ਼ੁਰੂ ਕੀਤਾ ਤੇ ਅਸੀਂ ਕੈਮਰੇ ਖੰਗਾਲਣੇ ਸ਼ੁਰੂ ਕੀਤੇ ਤੇ ਕੈਮਰੇ ਖੰਗਾਲਦੇ ਖੰਗਾਲਦੇ ਅਸੀਂ ਇਹਨਾਂ ਦੀ ਲੋਕੇਸ਼ਨ ਜਿਹੜੀ ਉਹ ਟਰੇਸ ਕਰਦੇ ਰਹੇ ਤੇ ਨਾਲੇ ਇਹਨਾਂ ਦਾ ਜਿਹੜੇ ਵੀਡੀਓ ਫੁਟੇਜ ਸੀਗੀਆਂ, ਉਹ ਸਾਨੂੰ ਰਾਤ 1:30 ਵਜੇ ਤੱਕ ਕਲੀਅਰ ਹੋ ਗਿਆ ਸੀਗਾ। ਉਸ ਤੋਂ ਬਾਅਦ ਫਿਰ ਅਸੀਂ ਜੁਆਇੰਟ ਆਪਰੇਸ਼ਨ ਪਟਿਆਲਾ, ਮਲੇਰਕੋਟਲਾ, ਖੰਨਾ, ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਨਾਲ ਅਸੀਂ ਇਹਨਾਂ ਨੂੰ ਆਪਣੀ ਲੋਕੇਸ਼ਨ ਉਹਨਾਂ ਦੀ ਸ਼ੇਅਰ ਕਰਦੇ ਰਹੇ, ਕਿਉਂਕਿ ਉਹਨਾਂ ਦੀ ਕਾਲ ਜਿਹੜੀ ਸੀ ਉਹ ਇਹਨਾਂ ਦੇ ਦਾਦਾ ਜੀ ਨੂੰ ਆਉਂਦੀ ਰਹੀ ਸੀ ਫਿਰੌਤੀ ਦੀ। 60 ਲੱਖ ਰੁਪਏ ਉਹਨਾਂ ਨੇ ਡਿਮਾਂਡ ਕੀਤੀ ਸੀ, ਫਿਰ ਅਖੀਰ 'ਚ ਆ ਕੇ 30 ਲੱਖ ਤੇ ਖੜ ਗਏ ਸੀ। ਤੇ ਜਦੋਂ ਉਹਨਾਂ ਦੀ ਗੱਲ ਚੱਲਦੀ ਸੀਗੀ, ਉਹਦੀ ਅਸੀਂ ਲੋਕੇਸ਼ਨ ਸਾਰੇ ਡਿਸਟ੍ਰਿਕਾਂ ਨੂੰ ਸ਼ੇਅਰ ਕਰਦੇ ਰਹੇ ਤਾਂ ਕਿ ਇਹ ਬੱਚਾ ਜਿਹੜਾ ਸਹੀ ਸਲਾਮਤ ਘਰ ਆ ਸਕੇ। ਤੇ ਉਸ ਵਾਹਿਗੁਰੂ ਦੀ ਕਿਰਪਾ ਨਾਲ ਬੱਚਾ ਸਹੀ ਸਲਾਮਤ ਆ ਗਿਆ ਤੇ ਉੱਥੇ ਐਨਕਾਊਂਟਰ ਹੋਇਆ ਤੇ ਜਿਹਦੇ ਵਿੱਚ ਬੰਦੇ ਜ਼ਖਮੀ ਹੋਏ ਨੇ, ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਇੱਕ, ਤੇ ਬੱਚਾ ਆਪਣਾ ਘਰੇ ਆ ਗਿਆ ਸਹੀ
ਪਿੰਡ ਵਾਲੇ ਦੀ ਲੈ ਲਓ ਨਾਲ ਆ ਕਰਨ ਦੀ ਲੈ ਲਓ।
ਹਾਂਜੀ।
ਜਿਹੜੀ ਇਹ ਘਟਨਾ ਵਾਪਰੀ ਸੀਗੀ ਕੱਲ 6:15 ਵਜੇ ਦੇ ਕਰੀਬ, ਉਸ ਦੇ ਤਹਿਤ ਪੁਲਿਸ ਨੇ ਇੱਕ ਬਹੁਤ ਚੰਗੀ ਕਾਰਵਾਈ ਕਰਕੇ ਇੱਕ ਵਧੀਆ ਆਪਣੀ ਸਾਰੇ ਜ਼ਿਲ੍ਹਿਆਂ ਦੀ ਪੁਲਿਸ ਨੇ ਲੱਗ ਕੇ ਬੱਚੇ ਨੂੰ ਸਹੀ ਸਲਾਮਤ ਘਰੇ ਲਿਆਂਦਾ। ਮੈਂ ਇੱਥੇ ਧੰਨਵਾਦ ਕਰਦਾ ਸਾਡੇ ਪੁਲਿਸ ਜ਼ਿਲ੍ਹਾ ਖੰਨਾ ਦੀ ਟੀਮ ਦਾ ਤੇ ਸਾਰੀ ਪੁਲਿਸ ਜ਼ਿਲ੍ਹਿਆਂ ਦੀ ਟੀਮ ਦਾ, ਤੇ ਉਸ ਤੋਂ ਬਾਅਦ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਸੁਹਿਰਦੀ ਦਿਖਾ ਕੇ ਉਹ ਬੱਚੇ ਨੂੰ ਉਹਨਾਂ ਦੇ ਘਰੇ ਸੌਂਪਣ ਆ ਰਹੇ ਨੇ। ਇਸ ਦੇ ਕਰਕੇ ਮੈਂ ਸਾਰੀ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿਹੜਾ?
ਸੜਕਾਂ ਲਿਪਦੀਆਂ ਟੁੱਟੀਆਂ ਟਾਟੀਆਂ।
ਹਾਂਜੀ ਹਾਂਜੀ।
ਕੀ ਨਾਂ ਪੁੱਛ।
ਆਪਣਾ ਕੀ ਨਾਮ ਹੈ ਜੀ?
ਰਣਵੀਰ ਸਿੰਘ ਹੈ ਜੀ।
ਤੇ ਬੇਟੇ ਦਾ ਤੁਹਾਨੂੰ ਕਦੋਂ ਪਤਾ ਲੱਗਿਆ?
ਜਦੋਂ ਘਰੋਂ ਚੱਕਣ ਆਏ ਸੀ, ਜਦ ਹੀ ਪਤਾ ਲੱਗ ਗਿਆ ਸੀ ਵੀ 6:15 ਦਾ ਟਾਈਮ ਸੀ।
ਤੇ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਕਿਵੇਂ ਰੋਲ ਰਿਹਾ ਇਹਦੇ 'ਚ?
ਪ੍ਰਸ਼ਾਸਨ ਤੇ ਸਰਕਾਰ ਦਾ ਜੀ ਬਹੁਤ ਵਧੀਆ ਸਾਡਾ ਸਾਥ ਦਿੱਤਾ ਪੂਰਾ ਤੇ ਬਹੁਤ ਜ਼ਿਆਦਾ ਸਾਡੀ ਮਦਦ ਕੀਤੀ, ਸਾਰੀ ਰਾਤ ਸਾਡੇ ਨਾਲ ਰਹੇ, ਪੂਰਾ ਸਾਥ ਦਿੱਤਾ ਜੀ ਸਾਡਾ।